ਅੱਜ ਪੰਜਾਬ ਬੁਰਾ ਹਾਲ ਹੈ 5 ਲੱਖ ਕਰੋੜ ਕਰਜ਼ਾ ਚੜਾਤਾ ਇਹਨਾਂ ਨੇ ਅਫਸਰਾਂ ਨੂੰ ਨੌਕ ਸਰਕਾਰੀ ਅਫਸਰਾਂ ਨੂੰ ਮੁਲਾਜ਼ਮਾਂ ਨੂੰ ਇਨਕਾਮ ਮਿਲ ਨਹੀਂ ਰਹੀ ਬਿਜਲੀ ਦੇ ਕੱਟ ਲੱਗਣ ਲੱਗੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਆਪਾਂ ਇੱਥੇ ਰਹਿ ਨਹੀਂ ਸਕਦੇ ਫਿਰ ਕੇਜਰੀਵਾਲ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਸਕੀਮ ਬਣਾਈ ਕਿ ਅਮਾ ਪੱਕੇਵੇਂ 1.5 ਸਾਲ ਚ ਪੈਸਾ ਇਕੱਠਾ ਕਰਨਾ ਯਾਰ 1 ਮਿੰਟ ਸਾਰੇ ਚੁੱਪ ਹੋ ਜਾ ਯਾਰ ਚੁੱਪ ਹੋ ਜਾ ਸਾਰੇ ਕਿਵੇਂ ਪੈਸਾ ਇਕੱਠਾ ਕਰਨਾ ਇਹਨਾਂ ਨੇ ਦਿੱਲੀ ਬਿਲਡਰਾਂ ਨਾਲ ਗੱਲ ਕੀਤੀ ਬਿਲਡਰਾਂ ਦੀ ਮੀਟਿੰਗ ਸਦੀਕ ਕੇਜਰੀਵਾਲ ਨੇ ਤੇ ਉਹਨਾਂ ਨੇ ਕਿਹਾ ਸੀ ਤੁਹਾਨੂੰ ਸਸਤੀ ਜ਼ਮੀਨ ਪੰਜਾਬ ਦੇ ਦਿੰਨੇ ਆ ਸਾਨੂੰ ਦੱਸੋ ਕਿੰਨੇ ਪੈਸੇ ਦੇਵੋਗੇ ਤਕਰੀਬਨ 30 ਹਜ਼ਾਰ ਕਰੋੜ ਦਾ ਸੌਦਾ ਹੋ ਗਿਆ ਬਿਲਡਰਾਂ ਨੂੰ ਇੱਥੇ ਬੁਲਾਇਆ ਗਿਆ ਸਾਰੇ ਡੀਸੀ ਐ ਉਹਨਾਂ ਨੂੰ ਕਿਹਾ ਆਪਣੇ ਆਪਣੇ ਸ਼ਹਿਰਾਂ ਵਿੱਚ ਬਿਲਡਰਾਂ ਨੂੰ ਕਮਾਓ ਦਿਖਾਓ ਕਿਹੜੀ ਜ਼ਮੀਨ ਹੈ ਉਹਨਾਂ ਨੂੰ ਪਸੰਦ ਆਉਂਦੀ ਹੈ ਉਹ ਬਿਲਡਰਾਂ ਨੇ ਤਕਰੀਬਨ 2 ਮਹੀਨੇ ਲਾ ਕੇ ਬੀਸੀਆ ਨਾਲ ਜਾ ਕੇ ਪਟਵਾਰੀਆਂ ਨਾਲ ਜਾ ਕੇ ਆਪਣੀ ਆਪਣੀ ਜ਼ਮੀਨ ਨੂੰ ਸਿਲੈਕਟ ਕਰ ਲਿਆ ਕਿ ਮੈਨੂੰ ਐਸ ਪਿੰਡ ਦੇ ਦਿਓ ਮੈਨੂੰ ਐਸੇ ਦੇ ਦਿਓ ਮੈਨੂੰ ਆਹ ਸੜਕ ਤੇ ਦੇ ਦਿਓ ਜਦੋਂ ਉਹਨਾਂ ਨੇ ਫੈਸਲਾ ਕਰ ਲਿਆ ਤੇ ਉਹ ਹੀ ਨੋਟੀਫਿਕੇਸ਼ਨ ਕਰਤੀ ਇੱਕ ਹੋਰ ਪੰਗਾ ਪੈ ਗਿਆ ਬਿਲਡਰਾਂ ਨੇ ਕਿਹਾ ਕਿ ਅਸੀਂ ਤਾਂ ਲੈਵਾਂਗੇ ਤੈਨੂੰ ਪੈਸੇ ਦਾ ਦੇਵਾਂਗੇ ਜੇ ਸਾਨੂੰ ਸਸਤੀ ਜ਼ਮੀਨ ਦਿੱਤੀ ਜਾਏ ਕਿਉਂਕਿ ਜਿਹੜੀ ਪਾਲਿਸੀ ਸੀ ਲੈਂਡ ਦੀ ਐਕਵਾਇਰ ਕਰਨ ਦੀ ਵੱਡੇ ਬਾਦਲ ਸਾਹਿਬ ਦੇ ਟਾਈਮ 'ਚ ਬਣੀ ਸੀ ਉਹ ਜਿਹੜੀ ਪਾਲਿਸੀ ਸੀ ਉਹ ਪਾਲਿਸੀ ਰਹੀ ਕਿਸਾਨ ਦੇ ਬਿਗੈਰ ਪੁੱਛੇ ਤੁਸੀਂ ਉਹਦੀ ਜ਼ਮੀਨ ਨਹੀਂ ਲੈ ਸਕਦੇ ਕਿਸਾਨ ਨੇ ਜੇ ਕਹਿਤਾ ਮੈਨੂੰ ਜਮੀਨ ਲੈ ਲੋ ਫਿਰ ਮਾਰਕੀਟ ਰੇਟ ਨਹੀਂ ਮਾਰਕੀਟ ਰੇਟ ਜੋ ਹੋਊਗਾ ਉਹਨੂੰ 400% ਨਾਲ ਖੁਦਾ ਕੇ ਦੇਣਾ ਪਊਗਾ ਆਸਕੀਮ ਦੇਖ ਕੇ ਤਾਂ ਬਿਲਡਰ ਕਹਿੰਦੇ ਫਿਰ ਤਾਂ ਬਹੁਤ ਮਹਿੰਗੀ ਹੋ ਜੂਗੀ ਫਿਰ ਇਹਨਾਂ ਨੇ ਚਲਾਕੀ ਕੀਤੀ ਦੇਖੋ ਕਿੰਨੇ